ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਜੀ?
ਹਾਂਜੀ, ਅੱਜ ਧੰਨ ਧੰਨ ਸ਼੍ਰੋਮਣੀ ਜਰਨੈਲ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਨਾਲ ਥਾਂ ਥਾਂ ਤੇ ਸਭ ਰੰਗਰੇਟੇ ਸਿੰਘਾਂ ਵੱਲੋਂ, ਪੂਰੀ ਸਾਧ ਸੰਗਤ, ਸਿੱਖ ਸੰਗਤ ਵੱਲੋਂ ਮਨਾਇਆ ਜਾ ਰਿਹਾ ਹੈ ਜੀ। ਧੰਨ ਧੰਨ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਆਨੰਦਪੁਰ ਸਾਹਿਬ ਵਿੱਚ ਡਿਊਟੀ ਲੱਗੀ ਜੀ। ਉੱਥੇ ਬਹੁਤ ਤਕੜਾ ਬੜੀ ਧੂਮ ਧਾਮ ਨਾਲ ਬਾਬਾ ਜੀਵਨ ਸਿੰਘ ਜੀ ਦਾ ਜੋ ਜਨਮ ਦਿਹਾੜਾ ਹੈ ਮਨਾਇਆ ਜਾ ਰਿਹਾ। ਆਪਣੇ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਜੋ ਕਿ ਛੇਵੇਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਭੋਤਨਾ ਵਿੱਚ ਭੋਤਨਾ ਦੀ ਨਗਰ ਸਾਰੀ ਹੀ ਸਾਧ ਸੰਗਤ ਪਿੰਡ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਥੇ ਵੀ ਬੜੀ ਧੂਮ-ਧਾਮ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਜੀ। ਸਾਰਿਆਂ ਨੇ ਇਕੱਠੇ ਹੋ ਕੇ, ਮਾਈਆਂ ਨੇ, ਭੈਣਾਂ ਨੇ, ਵੀਰ ਬਜ਼ੁਰਗਾਂ ਨੇ, ਸਾਰਿਆਂ ਨੇ ਵੀ ਬੜਾ ਸਾਥ ਦਿੱਤਾ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਵਧੀਆ ਇਹਨਾਂ ਦੇ ਜਨਮ ਦਿਹਾੜੇ, ਜੋ ਕਿ ਸ਼ਹੀਦੀ ਦਿਹਾੜੇ ਆ, ਸਾਰੇ ਸਿੰਘਾਂ ਦੇ ਮਨਾਉਣ ਦੀ ਪ੍ਰਮਾਤਮਾ ਆਗਿਆ ਬਖਸ਼ੇ ਤੇ ਤਰੱਕੀਆਂ ਬਖਸ਼ੇ ਸਾਰੀ ਕੌਮ ਨੂੰ। ਜੋ ਹੜ੍ਹ ਪੀੜਤਾਂ ਵਾਸਤੇ, ਉਹਨਾਂ ਵਾਸਤੇ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਜੀ। ਜੋ ਵਾਹਿਗੁਰੂ ਨੇ, ਵਾਹਿਗੁਰੂ ਹੀ ਕੱਢਣ ਵਾਲਾ ਜੀ, ਇਹੋ ਜਿਹੇ ਸਮਿਆਂ ਦੇ ਵਿੱਚੋਂ ਸਰਕਾਰਾਂ ਸਾਥ ਨਹੀਂ ਦਿੰਦੀਆਂ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੀ ਸਾਧ ਸੰਗਤ ਦਾ। ਜੋ ਜੀ ਆਵੇ ਸੋ ਰਾਜੀ ਜਾਵੇ। ਜੋ ਵੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼, ਉਹਨਾਂ ਦੀ ਪੜ੍ਹੀ ਸੁਣੀ ਬਾਣੀ ਸਾਧ ਸੰਗਤ ਵਿੱਚ ਪ੍ਰਵਾਨ ਹੋਵੇ। ਜੋ ਵੀ ਗੁਰੂ ਜੀ ਨੇ ਬਖਸ਼ਿਸ਼ ਕੀਤੀ ਆ, ਸਾਰੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਸਭ ਦੀ ਸੁਣੀ ਹੋਈ ਬਾਣੀ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ, ਭਾਈ ਜੈਤੇ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਿਕਦਾ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਬਾਬਾ ਜੀਵਨ ਸਿੰਘ ਦੇ ਜਿਹੜਾ ਜਨਮ ਦਿਹਾੜਾ ਅੱਜ ਪੂਰੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਸਾਰੇ ਤੇ ਮਨਾਇਆ ਜਾ ਰਿਹਾ ਨਾ, ਪਿੰਡ ਭੋਤਨਾ ਦੀ ਗੱਲ ਕਰੀਏ ਤਾਂ ਤੁਹਾਡੇ ਗੁਰੂ ਘਰ ਵਿੱਚ ਇੱਥੇ ਮਨਾਇਆ ਗਿਆ, ਕੀ ਕਹੋਗੇ?
ਹਾਂ ਅ, ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅ, ਬੜੀ ਖੁਸ਼ੀ ਤੇ ਮਾਣ ਦੇ ਨਾਲ ਅਸੀਂ ਅ, ਸੰਗਤ ਨੂੰ ਦੱਸਣ ਜਾ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਦੀ ਫੁਲਵਾੜੀ ਵੱਲੋਂ ਅ, ਪਿੰਡ ਦੇ ਵਿੱਚ ਸਮਾਗਮ ਕੀਤਾ ਜਾਂਦਾ ਗਾ। ਸੋ ਇਸ ਵਾਰ ਵੀ ਅ, ਸਮਾਗਮ ਆ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਕੀਤਾ ਗਿਆ, ਜਿਸ ਦੇ ਵਿੱਚ ਪਿੰਡ ਦੇ ਸਮੁੱਚੀਆਂ ਜਥੇਬੰਦੀਆਂ, ਸਮੁੱਚੇ ਲੋਕ, ਖਾਸ ਤੌਰ ਤੇ ਸਾਡੇ ਛੋਟੇ ਬੱਚੇ, ਕਿਉਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਹੋਣ ਕਰਕੇ ਇੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਪਹੁੰਚੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਹਾਂਜੀ
ਕਿਉਂਕਿ ਸਾਨੂੰ ਜੋ ਸੰਕਲਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਂ ਜਾਂ ਸਾਡੇ ਗੁਰੂ ਸਾਹਿਬਾਨਾਂ ਨੇ, ਗੁਰੂ ਦੇ ਪਿਆਰਿਆਂ ਨੇ ਸਾਨੂੰ ਦੱਸੇ ਹੋਏ ਆ, ਉਹਦੇ ਮੁਤਾਬਕ ਉਹਨਾਂ ਤੇ ਪਹਿਰਾ ਦਿੰਦੇ ਹੋਏ ਬਾਬਾ ਜੀਵਨ ਸਿੰਘ ਦੀ ਜਿਹੜੀ ਫੁਲਵਾੜੀ ਆ, ਉਹਨਾਂ ਨੇ ਪੂਰਨ ਤੌਰ ਤੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ ਤਿੰਨੇ ਦਿਨ। ਕੋਈ ਅੱਜ ਦਾ ਨਹੀਂ, ਅੱਜ ਤੁਸੀਂ ਦੇਖ ਹੀ ਰਹੇ ਹੋ ਚਾਰ ਸਵੇਰੇ ਕਿੰਨੀ ਸੰਗਤ ਪਹੁੰਚੀ ਹੋਈ ਆ, ਲੰਗਰ ਛਕ ਰਹੀ ਆ ਸਵੇਰ ਤੋਂ ਲੈ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਆ। ਇਸ ਪਿੰਡ ਦੀ ਖਾਸ ਜਾਂ ਮੇਰੇ ਪਿੰਡ ਨੂੰ ਹਰ ਇੱਕ ਨੂੰ ਆਪਣੇ ਪਿੰਡ ਤੇ ਮਾਣ ਹੁੰਦਾ। ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਣਾਗਾ ਕਿ ਬਹੁਤ ਦੁੱਖ ਨਾਲ ਦੱਸਣਾ ਪੈ ਰਿਹਾ, ਵੱਖ-ਵੱਖ ਪਿੰਡਾਂ ਦੇ ਵਿੱਚ ਜੇ ਵੀ ਬਾਬਾ ਜੀਵਨ ਸਿੰਘ ਦਾ ਦਿਹਾੜਾ ਹੁੰਦਾ ਜਾਂ ਬਾਬਾ ਰਵਿਦਾਸ ਜੀ ਦਾ ਦਿਹਾੜਾ ਹੁੰਦਾ ਤਾਂ ਉੱਥੇ ਸੀਮਿਤ ਲੋਕ ਪਹੁੰਚਦੇ ਆ, ਕਿਉਂਕਿ ਜਿਹੜਾ ਮੁੱਢਲਾ ਸੰਕਲਪ ਆ ਗੁਰੂ ਸਾਹਿਬ ਨੇ ਸਾਨੂੰ ਦੱਸਿਆਗਾ ਵੀ ਨਾ ਕੋ ਵੈਰੀ ਨਾ ਹੀ ਬੇਗਾਨਾ, ਏਕ ਪਿਤਾ ਏਕ ਸਕੇ ਹਮ ਬਾਰਕ। ਸੱਚਮੁੱਚ ਇਹ ਤੇ ਪਹਿਰਾ ਦਿੰਦੇ ਹੋਏ ਮੇਰੇ ਨਗਰ ਦੇ ਨੌਜਵਾਨ ਸਾਥੀ, ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ ਇਹੋ ਜਿਹੇ ਸਮਾਗਮਾਂ 'ਚ ਪਹੁੰਚਦੀਆਂ ਤੇ ਅੱਜ ਵੀ ਇਹਨਾਂ ਨੇ ਪਿਛਲੇ ਤਿੰਨ ਦਿਨ ਤੋਂ ਲੈ ਕੇ, ਬੇਸ਼ੱਕ ਮੌਸਮ ਬੜਾ ਖਰਾਬ ਸੀ, ਪਰ ਗੁਰੂ ਦੇ ਸਿੰਘਾਂ ਨੇ ਕਹਿ ਲਈਏ ਤੇ ਬਾਬਾ ਜੀਵਨ ਸਿੰਘ ਜੀ ਦੇ ਸਿੰਘਾਂ ਨੇ ਆਪਣਾ ਪਰਨ ਪੂਰ ਪਹਿਲਾਂ ਰਾਇ ਕੀਤੀ ਸੀ, ਉਸ ਰਾਇ ਤੇ ਪਹਿਰਾ ਦਿੰਦੇ ਹੋਏ ਵੀ ਆਪਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਪ੍ਰੋਗਰਾਮ ਸ਼ੁਰੂ ਕਰੋ। ਤੇ ਅੱਜ ਮਾਲਕ ਨੇ ਵੀ ਬੜੀ ਕਿਰਪਾ ਕੀਤੀ ਆ। ਵੇਖੋ, ਕੱਲ ਦੋ ਦਿਨ ਤੋਂ ਲੈ ਕੇ ਕਿੰਨੀ ਬਾਰਿਸ਼ ਹੋ ਰਹੀ ਸੀ, ਪਰ ਅੱਜ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈਗੀ, ਬਹੁਤ ਸੋਹਣਾ ਦਿਨ ਲੱਗਿਆ ਹੋਇਆ ਤੇ ਸੰਗਤਾਂ ਨੇ ਸੇਵਾ ਕੀਤੀ ਆ ਤੇ ਵੱਡੇ ਰੂਪ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਇੱਥੇ ਇਹੀ ਆ, ਗੁਰੂ ਸੱਚੇ ਪਾਤਸ਼ਾਹ ਅੱਗੇ ਅਸੀਂ ਸਾਰੀ ਅਰਦਾਸ ਕਰਦੇ ਹਾਂ ਕਿ ਮਾਲਕ ਇਹ ਕਿਰਪਾ ਹਮੇਸ਼ਾ ਸਾਡੇ ਨਗਰ ਤੇ ਰੱਖੀ ਤੇ ਸਮੁੱਚੇ ਲੋਕ ਬਿਨਾਂ ਕਿਸੇ ਭੇਦ ਭਾਵ ਦੇ, ਆਪਸੀ ਵੈਰ ਵਿਰੋਧ ਦੇ ਗੁਰੂ ਦੇ ਦੱਸੇ ਹੋਏ ਸਿਧਾਂਤਾਂ ਤੇ ਚੱਲਣ ਤੇ ਆਪਸ ਵਿੱਚ ਮਿਲ ਜੁਲ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਕਿਉਂਕਿ ਬਾਬਾ ਜੀਵਨ ਸਿੰਘ ਦਾ ਵੀ ਇਹੀ ਸੰਦੇਸ਼ ਸੀਗਾ, ਜਿਨ੍ਹਾਂ ਨੂੰ ਕਿ ਗੁਰੂ ਸਾਹਿਬ ਨੇ ਆਪਣੇ ਚਰਨਾਂ ਦੇ ਨਾਲ ਲਾਇਆ ਸੀਗਾ ਤੇ ਮਹਾਨ ਯੋਧੇ ਵਜੋਂ, ਮਹਾਨ ਸਿੱਖ ਵਜੋਂ ਉਹ ਉੱਭਰ ਕੇ ਸਾਹਮਣੇ ਆਇਆ ਗੇ। ਸੋ ਇੱਥੇ ਮੇਰ ਤੇਰ ਛੱਡਦੇ ਹੋਏ ਇੱਕ ਏਕ ਪਿਤਾ ਏਕ ਕੇ ਹਮ ਬਾਰਕ ਤੇ ਪਹਿਰਾ ਦਿੰਦੇ ਹੋਏ ਰਲ ਮਿਲ ਕੇ ਇਸ ਸਮਾਗਮ ਕਰੀਏ ਤੇ ਨਗਰ ਦੀ ਚੜ੍ਹਦੀ ਕਲਾ ਲਈ ਤੇ ਸਮੁੱਚੇ ਲੋਕਾਂ ਦੇ ਸਰਬੱਤ ਦੇ ਭਲੇ ਦੇ ਲਈ ਅਸੀਂ ਕਾਰਜ ਇਸੇ ਤਰ੍ਹਾਂ ਹੀ ਕਰਦੇ ਰਹੀਏ। ਸੋ ਮੈਂ ਫਿਰ ਅਰਦਾਸ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਮਾਲਕਾ, ਲਾਜ਼ਮੀ ਤੌਰ ਤੇ ਸਮੁੱਚੀਆਂ ਸੰਗਤਾਂ ਨੂੰ ਜਿਹੜੇ ਅਜੇ ਵੀ ਸੇਵਾ ਤੋਂ ਇੱਧਰ ਉੱਧਰ ਅਸੀਂ ਭਟਕੇ ਹੋਏ ਹਾਂ, ਬਹੁਤ ਸਾਰੇ ਲੋਕ ਹਾਂ ਅਸੀਂ, ਪਰ ਫਿਰ ਵੀ ਗੁਰੂ ਦੇ ਸਿੰਘ ਸਜੇ ਹੋਏ ਆ ਇੱਧਰ, ਕਿੰਨੇ ਪਿਆਰੇ ਲੱਗਦੇ ਆ। ਸਾਡੇ ਛੋਟੇ ਬੱਚੇ ਵੀ ਗੁਰੂ ਦਾ ਲਿਬਾਸ ਪਾ ਕੇ ਜ਼ਿਆਦਾ ਆਉਂਦੇ ਆ ਤਾਂ ਆਟੋਮੈਟਿਕਲੀ ਸਾਡੇ ਦਿਲ ਦੇ ਵਿੱਚ ਇਹ ਪੁਆਇੰਟ ਉੱਠਦਾ ਵੀ ਯਾਰ ਕਿੰਨਾ ਉੱਚਾ ਸੁੱਚਾ ਜੀਵਨ ਸਾਡੇ ਗੁਰੂ ਸਾਹਿਬ ਜਿਉਂ ਕੇ ਗਏ ਆ ਤੇ ਸਾਨੂੰ ਸੰਦੇਸ਼ ਦੇ ਕੇ ਗਏ ਆ। ਅਸੀਂ ਕੋਸ਼ਿਸ਼ ਕਰਾਂਗੇ ਬਾਬਾ ਜੀਵਨ ਸਿੰਘ ਦੇ ਪੂਰਨਿਆਂ ਤੇ ਚੱਲਣ ਦੀ, ਗੁਰੂ ਸਾਹਿਬ ਦੇ ਦੱਸੇ ਸੰਦੇਸ਼ਾਂ ਤੇ ਚੱਲਣ ਦੀ ਅਸੀਂ ਪੂਰਨ ਕੋਸ਼ਿਸ਼ ਕਰਾਂਗੇ। ਅੱਜ ਇਸ ਸਮਾਗਮ ਨੂੰ ਲੈ ਕੇ ਹੁਣ ਉਧਰ ਲੰਗਰ ਅਜੇ ਵੀ ਵਰਤਾਇਆ ਜਾ ਰਿਹਾ ਹੈਗਾ। ਇਸੇ ਤਰ੍ਹਾਂ ਹੀ ਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖਣ ਸਮੁੱਚੇ ਬਾਬਾ ਜੀਵਨ ਸਿੰਘ ਦੀ ਫੁਲਵਾੜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਪ੍ਰੋਗਰਾਮ ਸਾਰਾ ਹੋਇਆ, ਤੇ ਸਮੁੱਚੇ ਨਗਰ ਦੇ ਲੋਕ ਇਸੇ ਤਰ੍ਹਾਂ ਹੀ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਪਹੁੰਚਦੇ ਰਹਿਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਖਿਮਾ ਦੇ ਜਾਚਕ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਚੱਲ ਆ ਜਾ, ਚੱਪਲਾਂ ਇੱਥੇ ਲਾ ਦਈਏ।